ਦੁਕਾਨ ਤੇ ਜਾਣਾ ਜੀ? ਦੁਕਾਨ ਤੇ ਜਾਣਾ ਬਾਈ ਜੀ ਤੁਸੀਂ? ਠੀਕ ਆ। ਨਹੀਂ ਨਹੀਂ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਭਰਾ। ਜਿੱਥੇ ਤੂੰ ਕਿਹਾ ਸੀ, ਤੂੰ ਕਿਹਾ ਜਿੱਥੋਂ ਤੱਕ ਜਾਣਾ ਤੇ ਉੱਥੋਂ ਤੱਕ ਲੈ ਜਾ, ਤੇ ਮੈਂ ਜਿੱਥੋਂ ਤੱਕ ਜਾਣਾ ਉੱਥੋਂ ਤੱਕ ਲੈ ਚੱਲਾਂ ਤੈਨੂੰ। ਆ ਲੈ ਆ ਗਏ ਬਸ। ਤੂੰ ਮੈਨੂੰ ਇਹੀ ਕਿਹਾ ਕਿ ਜਿੱਥੋਂ ਤੱਕ ਚੱਲਾਂ ਉੱਥੋਂ ਤੱਕ ਲਈ ਚੱਲੀ। ਆ ਮੈਂ ਤਾਂ ਜਿੱਥੋਂ ਤੱਕ ਆਉਣਾ ਹੀ ਉੱਥੋਂ ਤੱਕ ਲੈ ਗਿਆ, ਤੇ ਆ ਕਿੱਧਰ ਲੈ ਚੱਲੇ?
ਗੁੱਡ ਮਾਰਨਿੰਗ ਹੋਈ ਪਈ ਆ। ਹਨੀਨ, ਕਿਵੇਂ ਆ?
ਉਹ ਟੇਸਟੀ, ਇੰਨਾ ਟੇਸਟੀ ਨਾ ਕਿ ਹਿਸਾਬ ਹੀ ਨਹੀਂ।
ਤੇ ਹਰਲੀਨ, ਤੂੰ ਮੱਖਣੀ ਪਾਸੇ
ਕਹਿਣਾ ਚਾਹੁੰਦੀ ਹੁਣ ਤੂੰ?
ਮਾਸੀ ਜੀ ਨੇ ਦੱਸਿਆ ਮੈਨੂੰ, ਦੱਸਿਆ ਕਿਵੇਂ ਉਠਾਇਆ? ਨਹੀਂ ਸੁਸਰੀਏ ਜੀ ਉੱਠ ਪਾ। ਹਰਲੀਨ ਨੂੰ ਦੱਸਿਆ ਕਿਵੇਂ ਉਠਾਇਆ? ਮੇਰਾ ਪੁੱਤ ਉੱਠ ਪਾ, ਸਵੇਰ ਹੋ ਗਈ, ਆ ਜਾ ਉੱਠ ਪਾ।
ਤੇ ਫਿਰ ਜਦੋਂ ਤੂੰ ਅੱਗੋਂ ਕਿਹਾ ਤੇ ਫਿਰ ਕਿਵੇਂ ਠਾਇਆ ਤੈਨੂੰ?
ਫਿਰ ਮੈਨੂੰ ਵੀ ਉਵੇਂ ਹੀ ਠਾਇਆ, ਥੋੜਾ ਤਾਂ ਪੈਣਾ ਹੀ ਸੀਗਾ ਫਿਰ ਉਵੇਂ।
ਕਿਵੇਂ ਠਾਇਆ?
ਔਰ ਮੇਰਾ ਪੁੱਤ ਆ ਜਾ ਉੱਠ ਪਾ। ਪਰ ਮੈਨੂੰ ਉਵੇਂ ਦੀ ਫੀਲ ਨਹੀਂ ਆਈ ਕਿਉਂਕਿ ਮਾਸੀ ਜੀ ਨੇ ਪਹਿਲਾਂ ਮੈਨੂੰ ਸੁਸਰੀ ਕਿਹਾ।
ਦੱਸ ਹੈ, ਹੁਣ ਤੂੰ ਆ ਗਈ ਆਂ ਤੇ ਪੀੜੀਆਂ ਡਾ ਕੇ ਬਹਿ ਗਈ ਪੋਲੇ ਜੀ।
ਮੈਂ ਲਿਆਈ ਸੀ ਪੀੜੀ, ਘਰੋਂ ਲਿਆਈ ਸੀ। ਮੈਨੂੰ ਪਤਾ ਹੀ ਬਹਿਣ ਲਈ ਥਾਂ ਨਹੀਂ ਤੇ ਮੈਂ ਪੀੜੀ ਤੇ ਤਾਂ ਬਹੂੰਗੀ। ਵੱਟ ਤੇ ਮੈਥੋਂ ਬੈਠਾ ਨਹੀਂ ਸੀ ਜਾਣਾ।
ਵੱਟ ਤੇ ਤੈਨੂੰ
ਹਾਂ।
ਕਿਉਂ ਕਾਕਿਓ ਨਹੀਂ ਕਰਾਈ ਜਾਂਦੇ? ਜਵੀ ਬੀਜਣੀ ਇੱਥੇ।
ਲਓ ਜੀ, ਅੱਜ ਆਖਰੀ ਝੋਨਾ ਵੀ ਤੁਲ ਚੁੱਕਾ ਹੈ ਤੇ ਰਾਤ ਦੇ ਕਿੰਨੇ ਵੱਜ ਗਏ ਜੀ? 11:55। ਵੀਰ, ਬੋਰੀਆਂ ਗਿਣ ਲਈਆਂ ਤੁਸੀਂ? ਕਰ ਲਈ। ਤੈਨੂੰ ਤੂੰ ਐਵੇਂ ਵਿੱਚ ਸਿਰ ਮਾਰੀ ਜਾਂਦਾ, ਤੂੰ ਮਨੀਮ ਲੱਗਾ ਇੱਥੇ, ਐਵੇਂ ਸਿਰ ਮਾਰੀ ਜਾਂਦਾ ਮਗਰ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਗੁੱਡ ਮਾਰਨਿੰਗ ਹੋਈ ਪਈ ਆ। ਹਨੀਨ, ਕਿਵੇਂ ਆ?
ਉਹ ਟੇਸਟੀ, ਇੰਨਾ ਟੇਸਟੀ ਨਾ ਕਿ ਹਿਸਾਬ ਹੀ ਨਹੀਂ।
ਤੇ ਹਰਲੀਨ, ਤੂੰ ਮੱਖਣੀ ਪਾਸੇ ਕਰਤੀ।
ਨਹੀਂ ਘਟਾਉਣਾ।
ਵਧੀ ਜਾਂਦਾ ਤੇ ਵਧੀ ਜਾਵੇ।
ਉਹ ਵਧਣ ਜਾਈ ਮੈਂ।
ਛੱਡਣਾ।
ਆਪੇ ਖੇਡਦੇ ਖੂਡਦੇ ਘੱਟ ਦੂੰਗਾ, ਮੈਂ ਤਾਂ ਖਾਣਾ।
ਹਾਂ, ਮੈਂ ਤਾਂ ਖਾਣਾ
ਫੜਾ ਦੀ ਮਾਂ ਨੂੰ ਫੜਾ ਦੇ, ਆਪਦੀ ਮੱਖਣੀ ਵੀ ਉਹਨੂੰ ਦੇ ਦੇ।
ਬਹੁਤ ਟੇਸਟੀ।
ਅੱਧਾ ਦਰਜਨ ਸੇਬ ਤੇ ਅੱਧਾ ਦਰਜਨ ਕੇਲੇ। ਅਸੀਂ ਵਿਹਲੇ, ਰੱਬ ਵੀ ਵਿਹਲੇ।
ਤੂੰ ਵੇਖਦਾ ਹੀ ਪਿਆ।
ਵਿਹਲੇ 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 ਵਿਹਲੇ। ਕਹਿਣਾ ਚਾਹੁੰਦੀ ਹੁਣ ਤੂੰ?
ਮਾਸੀ ਜੀ ਨੇ ਦੱਸਿਆ ਮੈਨੂੰ, ਦੱਸਿਆ ਕਿਵੇਂ ਉਠਾਇਆ? ਨਹੀਂ ਸੁਸਰੀਏ ਜੀ ਉੱਠ ਪਾ। ਹਰਲੀਨ ਨੂੰ ਦੱਸਿਆ ਕਿਵੇਂ ਉਠਾਇਆ? ਮੇਰਾ ਪੁੱਤ ਉੱਠ ਪਾ, ਸਵੇਰ ਹੋ ਗਈ, ਆ ਜਾ ਉੱਠ ਪਾ।
ਤੇ ਫਿਰ ਜਦੋਂ ਤੂੰ ਅੱਗੋਂ ਕਿਹਾ ਤੇ ਫਿਰ ਕਿਵੇਂ ਠਾਇਆ ਤੈਨੂੰ?
ਫਿਰ ਮੈਨੂੰ ਵੀ ਉਵੇਂ ਹੀ ਠਾਇਆ, ਥੋੜਾ ਤਾਂ ਪੈਣਾ ਹੀ ਸੀਗਾ ਫਿਰ ਉਵੇਂ।
ਕਿਵੇਂ ਠਾਇਆ?
ਜਿਵੇਂ ਹਰਲੀਨ ਨੂੰ ਉਠਾਇਆ, ਔਰ ਮੇਰਾ ਪੁੱਤ ਆ ਜਾ ਉੱਠ ਪਾ। ਪਰ ਮੈਨੂੰ ਉਵੇਂ ਦੀ ਫੀਲ ਨਹੀਂ ਆਈ ਕਿਉਂਕਿ ਮਾਸੀ ਜੀ ਨੇ ਪਹਿਲਾਂ ਮੈਨੂੰ ਸੁਸਰੀ ਕਿਹਾ।
ਉਹਨੇ ਕਹਾ ਸੁਸਰੀ ਛੱਡ ਕੇ ਮੈਂ ਤਾਂ ਸੁਸਰਾ ਵਾਂ।
ਸੁਸਰੀ ਗਲਤ ਕਹਿ ਰਹੇ ਨੇ।
ਹੋਰ ਇਹਦਾ ਸੁਸਰਾ ਸੀ।
ਨਹੀਂ ਭੈਣੇ, ਇਹ ਹੈ ਭਾਈ, ਮੈਂ ਕਿਹਾ ਵਿਚਾਰੇ ਮਨਦੀਪ ਨੇ ਗੱਲ ਕਰਦੀ ਪਈ ਸੀ ਵੀ ਸੁਸਰੀ ਵਾਂਗੂ ਹੀ ਸਵਾਤੀਆਂ ਵਿਚਾਰੀਆਂ ਰਾਤ ਦੀਆਂ ਹੈ ਤੇ ਮੈਂ ਹੁਣ
ਦੁਕਾਨ ਤੇ ਜਾਣਾ ਜੀ? ਦੁਕਾਨ ਤੇ ਜਾਣਾ ਬਾਈ ਜੀ ਤੁਸੀਂ? ਠੀਕ ਆ। ਨਹੀਂ ਨਹੀਂ, ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਭਰਾ, ਜਿੱਥੇ ਤੂੰ ਕਿਹਾ ਸੀ, ਤੂੰ ਕਿਹਾ ਜਿੱਥੋਂ ਤੱਕ ਜਾਣਾ ਤੇ ਉੱਥੋਂ ਤੱਕ ਲੈ ਜਾ, ਤੇ ਮੈਂ ਜਿੱਥੋਂ ਤੱਕ ਜਾਣਾ ਉੱਥੋਂ ਤੱਕ ਲੈ ਚੱਲਾਂ ਤੈਨੂੰ। ਆ ਲੈ ਆ ਗਏ ਬਸ, ਇੱਥੇ ਹੀ ਜਾਣਾ ਸੀ ਆਪਾਂ ਜਾਣ, ਹੋਰ ਕੀ ਕਰਨਾ ਸੀ ਆਪਾਂ। ਤੂੰ ਮੈਨੂੰ ਇਹੀ ਕਿਹਾ ਕਿ ਜਿੱਥੋਂ ਤੱਕ ਚੱਲਾਂ ਉੱਥੋਂ ਤੱਕ ਲਈ ਚੱਲੀ। ਆ ਮੈਂ ਤਾਂ ਜਿੱਥੋਂ ਤੱਕ ਆਉਣਾ ਸੀ ਉੱਥੋਂ ਤੱਕ ਲੈ ਆਇਆ। ਗੁੱਡ ਮਾਰਨਿੰਗ ਹੋ ਗਈ ਵੀਰ ਜੀ ਦੀ ਹੋਣਾ ਦੀ। ਵੀਰ ਜੀ ਹੋਣੀ ਕਹਿੰਦੇ ਮੈਨੂੰ, ਕਹਿੰਦੇ ਜਿੱਥੋਂ ਤੱਕ ਵੀ ਜਾਣਾ ਉੱਥੋਂ ਤੱਕ ਹੀ ਲੈ ਜਾ ਆਪਣੇ ਬਾਰ ਬੂਰ। ਮੈਂ ਘਰੇ ਆ ਗਿਆ ਤੇ ਆ ਕਿੱਧਰ ਲੈ ਚੱਲੇ?
ਉਹ ਇੱਕਦਮ ਟਰੈਕਟਰ ਤੇ ਬਹਿ ਕੇ ਇੱਥੇ ਤੂੜੀ ਲੱਦ ਕੇ ਲਿਆਏ।
ਹਾਂ।
ਕਹਿੰਦਾ ਧਰਮਕੋਟ ਚੱਲੇ, ਮੈਂ ਕਿਹਾ ਬਹਿ ਜਾ ਬਹਿ ਜਾ ਬਹਿ ਜਾ, ਮੈਂ ਤੋਂ ਵੇਲੇ ਨੂੰ ਮੋੜ। ਕਹਿੰਦਾ ਜਾ ਯਾਰ, ਕਹਿੰਦਾ ਖਰਾਬ ਕੀਤਾ।
ਇਹ ਬਹੁਤ ਹੁੰਦਾ ਸਾਡੇ ਨਾਲ ਵਾਕਈ ਬਈ। ਦੱਸ ਹੈ, ਹੁਣ ਤੂੰ ਆ ਗਈ ਆਂ ਤੇ ਪੀੜੀਆਂ ਡਾ ਕੇ ਬਹਿ ਗਈ ਪੋਲੇ ਜੀ।
ਮੈਂ ਲਿਆਈ ਸੀ ਪੀੜੀ, ਘਰੋਂ ਲਿਆਈ ਸੀ, ਮੈਨੂੰ ਪਤਾ ਹੀ ਬਹਿਣ ਲਈ ਥਾਂ ਨਹੀਂ ਤੇ ਮੈਂ ਪੀੜੀ ਤੇ ਤਾਂ ਬਹੂੰਗੀ। ਵੱਟ ਤੇ ਮੈਥੋਂ ਬੈਠਾ ਨਹੀਂ ਸੀ ਜਾਣਾ।
ਵੱਟ ਤੇ ਤੈਨੂੰ ਭਾਉਣਾ ਸੀ ਤੇ ਕਾਕੇ ਹੋਣੀ ਕਰਾਈ ਆਉਂਦੇ ਸਿਰਾਂ ਤੇ।
ਆਹੋ।
ਕਿਉਂ ਕਾਕੇ ਹੋਣੀ ਕਰਾਈ ਜਾਂਦੇ? ਜਵੀ ਬੀਜਣੀ ਇੱਥੇ।
ਹੁਣ ਭਰਾਵਾ
ਕਾਕਾ ਉਹ ਕੀ ਕਰੀ ਜਾਂਦਾ ਟਰੈਕਟਰ ਨੂੰ?
ਕਾਕਾ ਨੁਕਰਾਂ ਲਾਊਗਾ ਨਾ ਜਿਹੜੀ ਤੁਸੀਂ ਡੰਡ ਲਾਈ ਉਹਨੇ ਦੋਹਰੀ ਆ ਆਪਣੀ ਆਵੇ ਦੋਹਰੇ ਦੀ ਸਫਾਈ ਦੇ।
ਦੋਹਰੇ ਦੀ ਤਾਂ ਬਹੁਤ ਸਫਾਈ ਆ।
ਕਾਕਾ ਵਿਚਾਰਾ ਖੜ ਖੜ।
ਠੀਕ ਹੈ, ਇਹ ਭਲਵਾਨ ਖੜਾ ਹੋ ਗਿਆ ਸਾਨੂੰ ਵੇਖ ਕੇ। ਬਹਿ ਜਾ ਭਰਾਵਾ, ਅਸੀਂ ਤੈਨੂੰ ਕੋਈ ਨਹੀਂ ਕਹਿੰਦੇ, ਚਾਹ ਪੀਣੀ ਅਸੀਂ ਤਾਂ। ਤੂੰ ਪੀਣੀ ਚਾਹ ਤੇ ਦੱਸ। ਹੈਂ, ਦੇਖੋ ਕਿਵੇਂ ਕਿਵੇਂ ਤੇ ਤੂੰ ਲੈ ਕੇ ਕਾਹਤੋਂ ਆਇਆ? ਇਹ ਉਹ ਤਾਂ ਲੈ ਆਇਆ, ਉਧਰ ਦੀ ਲੈ ਆਇਆ। ਓਏ ਕਿੱਧਰ ਦੀ ਆਉਂਦਾ ਈ ਆ ਮੁੜ ਐ ਸਿੱਧੇ ਟਰੈਕਟਰਾਂ ਤੇ ਚੜ ਕੇ ਕਹਿੰਦੇ ਆ ਜੀਪਾਂ ਜੂਪਾਂ ਤੇ ਚੜ ਗਈ। ਜਾ ਓਏ, ਇਹਨੇ ਵਾਹਣ ਵਾਹੁਣਾ ਹੀ ਆ ਓਏ। ਬਾ ਵਧੀਆ ਜਾਨ ਜੀ, ਬੈਠੋ, ਫੜੋ ਕੁਰਸੀਆਂ ਲਓ। ਚਾਹ ਚੂਹ ਦਾ ਫੁੱਲ ਪ੍ਰਬੰਧ ਆ, ਪਾਣੀ ਠੰਡਾ ਮੰਗਾਇਆ ਗਿਆ ਹੋਇਆ ਆਲਰੇਡੀ, ਸਾਰਾ ਕੋਲ ਐਸੈਸਰੀ ਕੰਪਲੀਟ ਆ। ਹੋਰ ਸ਼ਾਹ, ਇਹ ਕਹਿੰਦੇ ਸਰੀ ਵਾਲੇ ਆਏ ਆ ਇਹਨੂੰ ਕਹਿੰਦੇ। ਗੱਡੀ ਵੀਰ ਜੀ ਹੁਣ ਬੈਕ ਹੀ ਜਾਊਗੀ, ਹੁਣ ਖੁਰਕਿਆ ਨਹੀਂ ਬਣਨੀ ਗੱਲ। ਇਹ ਨਹੀਂ ਬੇ ਲੈ ਜਾਣੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਸਾਡੀ ਇੱਕੋ ਹੀ ਬੇਨਤੀ ਆ ਜੀ ਸਨੈਪਚੈਟ ਦੁਆਰਾ, ਕਿਉਂਕਿ ਸਨੈਪਚੈਟ ਤੇ ਚੂਹਾ ਫਿਲਟਰ ਬਹੁਤ ਆ, ਇਹਨਾਂ ਦੇ ਰਿਸ਼ਤੇ ਰੁਸ਼ਤੇਦਾਰ ਆ ਜਿੰਨੇ ਵੀਰਾਂ ਭਰਾਵਾਂ ਦੇ ਹੈਗੇ ਆ, ਤੇ ਉਹ ਬੇਨਤੀ ਕਰਨ ਚੂਹੇ ਨੂੰ ਖੁੱਡ ਨਾ ਪਾਈ ਜਾਵੇ ਜੀ। ਸਾਡੀ ਅੱਜ ਜਵੀ ਬੀਜੀ ਸੀ ਇੱਧਰਲੇ ਪਾਸੇ, ਇਹਦੇ 'ਚ ਪਾਣੀ ਲੱਗ ਚੁੱਕਾ ਥੋੜਾ ਕਿ 5 ਕੁ ਮਰਲੇ, ਉਧਰ ਅਸੀਂ ਬਰਸੀਨ ਬੀਜ ਰਿਹਾ ਸੀ। ਸਾਨੂੰ ਆਣ ਕੇ ਪਾਣੀ ਦੇ ਵਿੱਚ ਗਿੱਲੇ ਹੋਣਾ ਪਿਆ, ਦੱਸ ਕੀ ਬਣੂਗਾ? ਉਹੀ ਗੱਲਾਂ ਨਾ, ਦਰਸ਼ਨ ਦੀ ਬੱਸ ਹੋ ਗਈ ਆ, 5 ਫੁੱਟ ਡੂੰਘਾ ਪਾੜ ਪੈ ਗਿਆ। ਦਰਸ਼ਨ ਦਾ ਇੰਨਾ ਸੌਖਾ ਬੰਦਾ ਦਰਿਆ ਛੇਤੀ ਬੰਨ ਲੈਂਦਾ, ਦਰਸ਼ਨ ਤੋਂ ਵੱਟ ਨਹੀਂ ਵੱਜੀ ਹੈਗੀ। ਉਹੀ ਗੱਲਾਂ, ਸਾਊ ਸਾਈ ਕਰਤਾ ਦਰਸ਼ਨ।
ਉਹ ਜਾਂਦੇ ਈ।
ਚਲੋ ਅੱਜ ਇੱਧਰਲੀ ਮੋਟਰ ਤੇ। ਦਰਸ਼ਨ, ਓਕੇ ਰੈਡੀ? ਹਾਂਜੀ ਹਾਂ। ਓਕੇ। ਜੀਪ ਦਾ ਤਾਂ ਨਜ਼ਾਰਾ ਹੀ ਆ ਗਿਆ ਯਾਰ, ਆ ਟਾਇਰ ਪਵਾ ਕੇ ਤਾਂ ਨਜ਼ਾਰਾ ਹੀ, ਗ੍ਰਿਪ ਹੀ ਬਹੁਤ ਬਣੀ ਪਈ ਇਹਦੀ। ਮਾਮਾ ਰੁਕ ਜਾ, ਸਾਡੇ ਤੇ ਧੂੜੀ ਪਾਈ ਨਾ। ਲੈ। ਡੈਸਟਨੀ, ਉਹ ਗਲਤ ਹੋ ਗਈ English spelling mistake, sorry sorry. ਜਿੱਥੇ ਮਰਜੀ ਆ ਗਏ ਕਿਤੇ ਨਾ ਕਿਤੇ ਅਸੀਂ। ਆਓ ਜਾਂਦੇ ਹੀ, ਆਓ ਜਾਂਦੇ ਹੀ, ਆਓ ਜਾਂਦੇ ਹੀ। ਵੇਖੀ ਕਿਵੇਂ ਟੋਏ ਜਿਹੇ ਚੋਂ ਜਾਂਦੀ ਬਾਹਰ ਨੂੰ। ਆਓ ਆਓ ਜਾ। ਕਿਉਂ ਇਹ ਟਾਇਰ ਹੀ ਬੜੇ ਸਰਾ। ਲਓ ਜੀ, ਅੱਜ ਆਖਰੀ ਝੋਨਾ ਵੀ ਤੁਲ ਚੁੱਕਾ ਹੈ ਤੇ ਰਾਤ ਦੇ ਕਿੰਨੇ ਵੱਜ ਗਏ ਜੀ? 11:55। ਵੀਰ, ਬੋਰੀਆਂ ਗਿਣ ਲੀਆਂ ਤੁਸੀਂ? ਕਰ ਲਈ। ਤੈਨੂੰ ਤੂੰ ਐਵੇਂ ਪਿੱਛੇ ਸਿਰ ਮਾਰੀ ਜਾਂਦਾ, ਤੂੰ ਮਨੀਮ ਲੱਗਾ ਇੱਥੇ, ਐਵੇਂ ਸਿਰ ਮਾਰੀ ਜਾਂਦਾ ਮਗਰ, ਐਵੇਂ ਹੀ ਕਹਿੰਦਾ ਚੱਕਦਾ ਹੀ ਕੰਮ ਆ ਚੱਕ। ਮੌਮਸ ਕਾਲਿੰਗ। ਇਹ ਦੋ ਵੀਰ ਕੈਨੇਡਾ ਤੋਂ ਆਏ ਨੇ ਤੇ ਦੋਵੇਂ ਰੱਜ ਰਾਤ ਝੋਨਾ ਤਲਾਉਣ ਆਏ ਹੋਏ ਨੇ, ਪੂਰੇ ਮਾਰਨਿੰਗ ਹੀ ਜਾਂਦੇ ਕਹਿੰਦਾ ਘਰੇ 12 ਵਜੇ ਹੀ। ਲਓ ਲੱਖਾ ਕਿੱਥੇ ਆ? ਓਏ ਲੱਖਾ ਘਰੇ ਉਧਰ ਮਿਸਤਰੀਆਂ ਨਾਲ, ਰਾਤ ਨੂੰ ਇੱਧਰ ਓਵਰ ਟਾਈਮ ਦੀ ਜੌਬ ਚੱਕ ਦੀ ਗਰੀਬੀ। ਲਓ ਜੀ, ਵਾਵਾ ਠੀਕ ਆ ਗੱਲਬਾਤ, ਓਕੇ ਆ ਵਾਧੂ ਆ ਪਿਛਲੇ ਵਾਰ ਦੇ ਬਣ ਗਈ ਗੱਲ ਯਾਰ ਕੀ।
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।